ਇਹ ਵੀ ਕਿਤਾਬਾਂ।
ਸੋ ਪਿਆਰੇ ਸਾਥੀਓ, ਜੈ ਭੀਮ, ਜੈ ਭਾਰਤ। ਮੇਰੀ ਮਾਤਾ ਜੀ ਕਹਿੰਦੇ ਸਨ ਕਿ ਕਿਤਾਬਾਂ ਨੂੰ ਸੰਭਾਲ ਕੇ ਰੱਖੋ, ਕਿਉਂਕਿ ਕਿਤਾਬਾਂ ਦੇ ਵਿੱਚੋਂ ਗਿਆਨ ਮਿਲਦਾ ਹੈ। ਔਰ ਕਿਤਾਬਾਂ, ਸਾਡੀ ਮਾਤਾ ਜੀ ਸਾਡੀਆਂ ਕਿਤਾਬਾਂ ਸਕੂਲ ਦੀਆਂ ਬਹੁਤ ਸੰਭਾਲ ਸੰਭਾਲ ਕੇ ਰੱਖਦੀ ਸੀ, ਸਾਫ਼ ਕਰਕੇ ਰੱਖਦੀ ਸੀ। ਔਰ ਕਿਤਾਬਾਂ ਦੇ ਵਿੱਚੋਂ ਹੀ ਗਿਆਨ ਮਿਲਣਾ ਹੈ ਸਾਨੂੰ। ਔਰ ਬਹੁਤ ਸਾਰੀਆਂ ਸਮਾਜ ਦੇ ਵਿੱਚ ਕਿਤਾਬਾਂ ਆਈਆਂ ਹਨ ਸਮਾਜ ਸੁਧਾਰਕਾਂ ਦੀਆਂ, ਜਿਹਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀਆਂ ਕਿਤਾਬਾਂ, ਸਾਹਿਬ ਕਾਂਸ਼ੀ ਰਾਮ ਜੀ ਦੀਆਂ ਕਿਤਾਬਾਂ, ਮਹਾਤਮਾ ਜੋਤੀਬਾ ਫੂਲੇ ਜੀ ਦੀਆਂ ਕਿਤਾਬਾਂ, ਛਤਰਪਤੀ ਸ਼ਾਹੂ ਜੀ ਮਹਾਰਾਜ ਦੀਆਂ ਕਿਤਾਬਾਂ, ਸ਼ਿਵਾਜੀ ਮਰਹੱਟਾ ਦੀਆਂ ਕਿਤਾਬਾਂ ਅਤੇ ਹੋਰ ਬਹੁਤ ਸਾਰੀਆਂ ਕਿਤਾਬਾਂ ਆਈਆਂ ਹਨ। ਔਰ ਅਲੱਗ-ਅਲੱਗ ਲੇਖਕਾਂ ਨੇ ਆਪਣੇ ਆਪਣੇ ਹਿਸਾਬ ਦੇ ਨਾਲ ਬਹੁਤ ਸਾਰੀਆਂ ਕਿਤਾਬਾਂ ਤੱਥ ਖੋਜ ਖੋਜ ਕੇ ਲਿਖੇ ਹਨ। ਔਰ ਜਿਨ੍ਹਾਂ ਦੇ ਵਿੱਚੋਂ ਇੱਕ ਹਨ Rajesh Bhabiana ਜੀ। Rajesh Bhabiana ਸਾਹਿਬ ਨੇ ਇਹ ਜੀਵਨ ਸੰਘਰਸ਼ ਅਤੇ ਮਿਸ਼ਨ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਕਿਤਾਬ ਲਿਖੀ ਹੈ। ਔਰ ਇਸ ਕਿਤਾਬ ਦੇ ਵਿੱਚ ਬਹੁਤ ਹੀ ਉਹਨਾਂ ਨੇ ਖੋਜ ਕਰਕੇ ਲਿਖਿਆ ਹੈ। ਔਰ ਸਾਰੇ ਹੀ ਬੀਬੀਆਂ, ਭੈਣਾਂ, ਬੱਚਿਆਂ ਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ ਹੈ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਫਸਟ ਕਲਾਸ ਦੀ ਨੌਕਰੀ ਛੱਡ ਦਿੱਤੀ 70-75 ਹਜ਼ਾਰ ਰੁਪਈਏ ਦੀ 1964 ਦੇ ਵਿੱਚ, ਔਰ ਘਰ-ਬਾਰ ਨਹੀਂ ਬਣਾਇਆ, ਵਿਆਹ ਨਹੀਂ ਕਰਾਇਆ, ਅਕਾਊਂਟ ਨਹੀਂ ਖੁਲ੍ਹਾਇਆ, ਔਰ ਸਮਾਜ ਨੂੰ ਜਗਾਉਣ ਦੇ ਲਈ ਲੱਗ ਪਏ। ਔਰ ਬਾਬਾ ਸਾਹਿਬ ਜੀ ਨੂੰ 20 ਫੁੱਟ ਜ਼ਮੀਨ ਦੇ ਥੱਲੇ ਦੱਬੇ ਹੋਏ ਨੂੰ ਦੁਬਾਰਾ ਫਿਰ ਤੋਂ ਜਿੰਦਾ ਕੀਤਾ ਔਰ ਇਕੱਲੇ ਇਕੱਲੇ ਦੇ ਘਰ ਤੱਕ ਪਹੁੰਚਾਇਆ। ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਕਿਤਾਬ, ਜੋ ਕਿ ਬਹੁਤ ਹੀ ਵਧੀਆ ਬਿਰਦੀ ਸਾਹਿਬ ਨੇ ਲਿਖੀ ਹੈ, ਇਹ ਪੜ੍ਹਨੀ ਚਾਹੀਦੀ ਹੈ। ਔਰ ਇਹ ਚਮਚਾ ਯੁੱਗ ਜਿਹੜੀ, ਇਹ ਪੜ੍ਹਨੀ ਚਾਹੀਦੀ ਹੈ। ਔਰ ਪੰਮੀ ਲਾਲੋ ਮਜਾਰੇ ਨੇ ਜੋ ਕਿਤਾਬ ਲਿਖੀ ਹੈ, ਮੈਂ ਕਾਂਸ਼ੀ ਰਾਮ ਬੋਲਦਾ ਹਾਂ, ਇਹ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ। ਔਰ ਤੇ ਔਰ ਜੋ ਸਰਦੇ ਪੁਰਦੇ ਦੇ ਹਨ ਲੋਕ, ਉਹਨਾਂ ਲਈ ਇਹ ਕਿਤਾਬ ਹੈ ਭਾਰਤੀ ਲੋਕ ਨੀਚ ਕਿਵੇਂ ਬਣੇ, ਪ੍ਰੋਫੈਸਰ ਗੁਰਨਾਮ ਸਿੰਘ ਦੀ, ਇਹ ਵੀ ਪੜ੍ਹਨੀ ਚਾਹੀਦੀ ਹੈ। ਬਹੁਤ ਬੜੀ ਕਿਤਾਬ ਹੈ ਔਰ ਬਹੁਤ ਕੁਛ ਇਹਦੇ ਵਿੱਚ ਲਿਖਿਆ ਹੋਇਆ ਹੈ। ਤਾਂ ਸਾਥੀਓ, ਇਹ ਜੋ ਕਿਤਾਬ ਹੈ Rajesh Bhabiana ਜੀ ਨੇ ਛਪਾਈ ਹੈ, ਬਹੁਤ ਹੀ ਸਾਹਿਬ ਕਾਂਸ਼ੀ ਰਾਮ ਜੀ ਬਾਰੇ ਖੋਜ ਕਰਕੇ ਛਪਾਈ ਹੈ। ਔਰ ਸਾਰਿਆਂ ਨੂੰ ਹੀ, ਬੀਬੀਆਂ, ਭੈਣਾਂ, ਬੱਚਿਆਂ ਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ ਹੈ, ਕਿਉਂਕਿ ਸਾਹਿਬ ਨੇ ਜੋ ਕੰਮ ਸਮਾਜ ਦੇ ਲਈ ਕੀਤਾ ਔਰ ਜੋ ਉਹਨਾਂ ਨੇ ਘਾਲਣਾ ਘਾਲੀ, ਇੱਕ ਉਹਨਾਂ ਨੇ ਪਾਰਟੀ ਦਿੱਤੀ ਬਹੁਜਨ ਸਮਾਜ ਪਾਰਟੀ, ਇੱਕ ਚੋਣ ਨਿਸ਼ਾਨ ਦਿੱਤਾ ਹਾਥੀ ਔਰ ਇੱਕ ਨੀਲਾ ਝੰਡਾ ਦਿੱਤਾ ਔਰ ਕਿਹਾ ਕਿ ਆਪਣਾ ਰਾਜ ਲੈ ਕੇ ਆਓ, ਤੁਹਾਡੇ ਆਪਣੇ ਰਾਜ ਦੇ ਵਿੱਚ ਹੀ ਤੁਹਾਡੇ ਦੁੱਖ ਦਲਿੱਦਰ ਜਿਹੜੇ ਖਤਮ ਹੋਣਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਕਿਤਾਬ ਨੂੰ ਲੈ ਕੇ ਆਪਣੇ ਆਪਣੇ ਘਰ ਰੱਖੋ ਔਰ ਜ਼ਰੂਰ ਪੜ੍ਹੋ। ਜੈ ਭੀਮ, ਜੈ ਭਾਰਤ।